ਸ਼੍ਰੀ ਹਨੂੰਮਾਨਗੜ੍ਹੀ ਮੰਦਰ ਜੀਟੀ ਰੋਡ ਫਗਵਾੜਾ ਦੇ ਬਾਹਰ ਭੇਦ ਭਰੇ ਹਾਲਾਤਾਂ 'ਚ ਇੱਕ ਖੋਖੇ ਨੂੰ ਅੱਗ ਲੱਗ ਗਈ, ਜਿਸ ਨਾਲ ਖੋਖੇ 'ਚ ਰਹਿ ਰਿਹਾ ਇੱਕ ਵਿਅਕਤੀ ਅੱਗ ਦੀ ਲਪੇਟ ਵਿੱਚ ਆਉਣ ਨਾਲ ਬੁਰੀ ਤਰ੍ਹਾਂ ਨਾਲ ਝੁਲਸ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮੌਕੇ ਤੇ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਸ਼੍ਰੀ ਹਨੂੰਮਾਨਗੜ੍ਹੀ ਮੰਦਰ ਦੇ ਬਾਹਰ ਅੱਗ ਲੱਗੀ ਹੋਈ ਹੈ, ਜਿਸ ਤੋਂ ਬਾਅਦ ਉਹਨਾਂ ਤੁਰੰਤ ਹੀ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਬੜੀ ਹੀ ਜਹਿਦ ਤੋਂ ਬਾਅਦ ਅੱਗ ਤੇ ਕਾਬੂ ਪਾਇਆ। ਉਹਨਾਂ ਦੱਸਿਆ ਕਿ ਇਸ ਅੱਗ ਨਾਲ ਇੱਕ ਵਿਅਕਤੀ ਵੀ ਝੁਲਸ ਗਿਆ ਹੈ, ਜਿਸ ਨੂੰ ਐਂਬੂਲੈਂਸ ਦੀ ਮਦਦ ਨਾਲ ਸਿਵਲ ਹਸਪਤਾਲ ਫਗਵਾੜਾ ਵਿਖੇ ਭੇਜਿਆ ਗਿਆ।
ਹਾਂਜੀ ਸਰ, ਕੀ ਮਾਮਲਾ ਆਇਆ ਸਾਰਾ ਜਿਹੜੀ ਅੱਗ ਲੱਗੀ ਸੀ?
ਸਰ, ਮੈਂ ਮਨਦੀਪ ਸਿੰਘ, ਪੰਜਾਬ ਫਗਵਾੜਾ ਫਾਇਰ ਬ੍ਰਿਗੇਡ ਤੋਂ ਜੀ। ਸਰ, ਇਹ ਸਾਨੂੰ ਕਾਲ ਆਈ ਸੀਗੀ ਵੀ ਬ- ਹਨੂੰਮਾਨਗੜ੍ਹੀ ਦੇ ਮੂਹਰੇ ਅੱਗ ਲੱਗੀ ਹੈ ਜੀ, ਤੇ ਅਸੀਂ ਮੌਕੇ ਤੇ ਆ ਕੇ ਦੇਖਿਆ ਅੱਗ ਲੱਗੀ ਸੀ ਤੇ ਅੱਗ ਬੁਝਾ ਦਿੱਤੀ ਗਈ ਹੈ ਜੀ। ਉਹਦੇ ਵਿੱਚ ਬੰਦਾ ਕਾਫੀ ਝੁਲਸ ਗਿਆ ਜੀ, ਉਹਨੂੰ ਸਿਵਲ ਹਸਪੀਟਲ ਲੈ ਗਏ ਆ।
ਅੱਗ ਦਾ ਸਾਹਮਣੇ ਆਇਆ ਕੁਝ ਪਤਾ ਲੱਗਾ?
ਨਹੀਂ, ਇਹ ਨਹੀਂ ਪਤਾ ਲੱਗਾ ਜੀ ਕੀ ਕਾਰਨ ਹੈ ਜੀ।
ਹੂੰ ਉਹਦਾ ਬੰਦੇ ਦੀ ਕੰਡੀਸ਼ਨ ਕਿੱਦਾਂ ਲੱਗਦੀ ਸੀ?
ਬੰਦੇ ਕੰਡੀਸ਼ਨ ਹੁਣ ਹਸਪੀਟਲ ਲੈ ਗਏ, ਬਾਕੀ ਦੇਖੋ ਜੀ ਕੀ ਕਹਿੰਦੇ ਹਸਪੀਟਲ ਵਾਲੇ।
ਉਧਰ ਇਸ ਸੰਬੰਧੀ ਗੱਲਬਾਤ ਕਰਦਿਆਂ ਪੁਲਿਸ ਅਧਿਕਾਰੀ ਏਐਸਆਈ ਪਰਮਜੀਤ ਸਿੰਘ ਨੇ ਦੱਸਿਆ ਕਿ ਅੱਗ ਨਾਲ ਝੁਲਸੇ ਵਿਅਕਤੀ ਮੁਤਾਬਕ ਉਸ ਦਾ ਨਾਮ ਬਲਜੀਤ ਸਿੰਘ ਹੈ, ਜੋ ਕਿ ਫਗਵਾੜੇ ਦਾ ਹੀ ਰਹਿਣ ਵਾਲਾ ਹੈ। ਉਨ੍ਹਾਂ ਕਿਹਾ ਕਿ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਹਾਂਜੀ ਭਾਈ, ਕੀ ਮਾਮਲਾ ਸਾਰਾ ਆਇਆ ਜਿਹੜੀ ਅੱਗ ਲੱਗੀ ਸੀ?
ਮੈਂ ਐਸਆਈ ਪਰਮਜੀਤ ਪੀਸੀਆਰ ਫਗਵਾੜਾ। ਇਹ ਇੱਕ ਬੰਦਾ ਸੀ ਇੱਥੇ ਰਹਿੰਦਾ ਅਮ, ਬਜ਼ੁਰਗ, ਉਹਨਾਂ ਨੇ ਆਪਣੇ ਰਹਿੰਦਾ ਝੁੱਗੀ ਦੇ ਵਿੱਚ, ਫਿਰ ਅੱਗ ਲੱਗਣ ਦਾ
ਹਾਂਜੀ।
ਅੱਗ ਲੱਗੀ ਉਹ ਝੁੱਗੀ ਨੂੰ, ਉਹਦੇ ਨਾਲ ਝੁਲਸ ਗਿਆ।
ਅੱਛਾ ਜੀ, ਕੀ ਨਾਮ ਕਲੀਅਰ ਹੋਇਆ ਬੰਦੇ ਦਾ ਕੋਈ?
ਹਾਂਜੀ। ਹਾਂ, ਬਲਜੀਤ ਉਹਦਾ ਬੋਲਦਾ, ਬਲਜੀਤ ਦੱਸਦਾ ਆਪਣਾ ਨਾਂ।
ਹੂੰ ਹੂੰ।
ਹਾਂਜੀ, ਫਗਵਾੜੇ ਦਾ ਰਹਿਣ ਵਾਲਾ ਉਹ।
ਅੱਛਾ ਜੀ।
ਹਾਂਜੀ ਹਾਂਜੀ। ਤੇ ਉਹਨੂੰ ਸਿਵਲ ਹਸਪੀਟਲ ਪਹੁੰਚਾਤਾ ਐਂਬੂਲੈਂਸ ਮੰਗਾ ਕੇ ਇੱਕ ਸੌ ਬਾਰਾਂ ਤੇ ਕਰਕੇ, ਤੇ ਫਾਇਰ ਬ੍ਰਿਗੇਡ ਮੰਗਾ ਕੇ ਤੇ ਅੱਗ ਬੁਝਾਤੀ ਆ।
ਹੂੰ। ਸਮ ਉਹਨਾਂ ਨੇ ਦੱਸਿਆ ਕੋਈ ਅੱਗ ਲੱਗਣ ਦਾ ਕਾਰਨ, ਕਿੱਦਾਂ ਲੱਗੀ ਅੱਗ?
ਅੱਗ ਲੱਗਣ ਦਾ ਕਾਰਨ ਨਹੀਂ ਹਜੇ ਪਤਾ ਲੱਗਾ ਕੀ ਗੱਲ ਆ, ਉਹ ਬਾਅਦ ਚ ਵੇਖਾਂਗੇ ਕੀ ਗੱਲ ਹੈ।
ਹੂੰ ਹੂੰ।